ਕਾਂਗਰਸ ਪਾਰਟੀ ਵੱਲੋਂ ਲਗਾਤਾਰ ਕੇਂਦਰ ਸਰਕਾਰ ਵੱਲੋਂ ਲਿਆਂਦੇ ਨਵੇਂ ਮਨਰੇਗਾ ਬਿੱਲ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਮਨਰੇਗਾ ਸਕੀਮ ਦਾ ਨਾਮ ਬਦਲਣ ਨੂੰ ਲੈ ਕੇ ਲਗਾਤਾਰ ਕਾਂਗਰਸ ਕੇਂਦਰ ਸਰਕਾਰ ਨੂੰ ਘੇਰਦੀ ਨਜ਼ਰ ਆ ਰਹੀ ਹੈ। ਤਾਂ ਇਸ ਦੇ ਚਲਦੇ ਹੀ ਅੱਜ ਪਠਾਨਕੋਟ ਦੇ ਵਿੱਚ ਕਾਂਗਰਸ ਵੱਲੋਂ ਇੱਕ ਅਹਿਮ ਬੈਠਕ ਕੀਤੀ ਗਈ, ਜਿਸ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਅਰੁਣਾ ਚੌਧਰੀ ਬੈਠਕ ਦੇ ਵਿੱਚ ਪਹੁੰਚੇ, ਜਿੱਥੇ ਕਿ ਉਹਨਾਂ ਕੇਂਦਰ ਸਰਕਾਰ ਦੇ ਉੱਤੇ ਤਿੱਖਾ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਕਈ ਸਾਲਾਂ ਤੋਂ ਚੱਲੇ ਆ ਰਹੇ ਸੜਕਾਂ ਦੇ ਨਾਮ ਜਾਂ ਫਿਰ ਸਕੀਮਾਂ ਦੇ ਨਾਮ ਬਦਲਣ ਲੱਗੀ ਹੈ ਤੇ ਹੁਣ ਸਰਕਾਰ ਵੱਲੋਂ ਮਨਰੇਗਾ ਸਕੀਮ ਦਾ ਨਾਮ ਬਦਲਣ ਦਾ ਵੀ ਐਲਾਨ ਕਰ ਦਿੱਤਾ ਹੈ।
ਬੜੇ ਅਫਸੋਸ ਦੀ ਗੱਲ ਹੈ ਕਿ ਜਿੱਥੇ ਬਾਕੀ ਸਕੀਮਾਂ ਦੇ ਨਾਮ ਬਦਲੇ ਨੇ, ਉਸੇ ਤਰ੍ਹਾਂ ਇਹਦਾ ਨਾਮ ਵੀ ਬਦਲ ਦਿੱਤਾ ਔਰ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਪਾਇਆ। ਔਰ ਜਿਹੜਾ ਫੈਡਰਲ ਸਟਰਕਚਰ ਹੈ ਹਿੰਦੁਸਤਾਨ ਦਾ, ਕਿ ਸੂਬੇ ਜਿਹੜੇ ਇੰਡੀਪੈਂਡੈਂਟਲੀ ਕੰਮ ਕਰਨ ਔਰ ਕੇਂਦਰ ਦੀ ਸਰਕਾਰ ਉਹਨਾਂ ਨੂੰ ਸਪੋਰਟ ਕਰੇ, ਉਹਦੇ ਤੇ ਵੀ ਬਹੁਤ ਵੱਡਾ ਇੱਕ ਚੋਟ ਹੈ ਕਿ ਹੁਣ ਉਹਨਾਂ ਨੇ ਸਕੀਮ ਦਾ ਨਾਮ ਰੱਖਿਆ VBG Ram ਜੀ। ਇਹਦਾ ਹੈ ਪੂਰਾ, ਇਹਦਾ ਮਤਲਬ ਹੈ ਵਿਕਸਿਤ ਭਾਰਤ ਗਾਰੰਟੀ ਫॉर ਰੋਜ਼ਗਾਰ ਆਜੀਵਿਕਾ ਮਿਸ਼ਨ ਗ੍ਰਾਮੀਣ। ਠੀਕ ਹੈ ਜੀ। ਇਹਦੇ ਵਿੱਚ ਫਰਕ ਕੀ ਹੈ ਕਿ ਇਹਦੇ ਵਿੱਚ ਕੋਈ ਗਾਰੰਟੀ ਨਹੀਂ ਹੈ। 100 ਦਿਨ ਦਾ ਕੰਮ ਦੇ ਬਜਾਏ ਉਹਨਾਂ ਨੇ 125 ਦਿਨ ਕਰ ਦਿੱਤੇ ਨੇ, ਲੇਕਿਨ ਉਹ ਪ੍ਰੋਜੈਕਟਸ ਲੈ ਸਕਦੀ ਹੈ ਪਿੰਡਾਂ ਦੇ, ਪਿੰਡ ਪੰਚਾਇਤਾਂ ਲੈ ਸਕਦੀਆਂ ਨੇ ਜਿਹੜੇ ਕਿ ਗਵਰਨਮੈਂਟ ਆਫ ਇੰਡੀਆ ਅਪਰੂਵ ਕਰੇਗੀ। ਦੂਸਰਾ ਜਿਹੜਾ ਬੜਾ ਹੀ ਸਟਰੋਂਗ ਪੁਆਇੰਟ ਹੈ ਕਿ 60-40 ਦੀ ਰੇਸ਼ੋ ਕਰ ਦਿੱਤੀ। 90-10 ਦੀ ਬਜਾਏ ਜਿੱਥੇ 10% ਜਿਹੜਾ ਸੂਬੇ ਦੀ ਸਰਕਾਰ ਦਿੰਦੀ ਸੀ ਔਰ 90% ਜਿਹੜਾ ਆ ਗਵਰਨਮੈਂਟ ਆਫ ਇੰਡੀਆ ਦਿੰਦੀ ਸੀ, ਔਰ ਉਹਦੇ 'ਚ ਕੋਈ ਇੰਟਰਫੇਰੈਂਸ ਨਹੀਂ ਸੀ ਹੁੰਦੀ ਗਵਰਨਮੈਂਟ ਆਫ ਇੰਡੀਆ ਦੀ, ਕਿ ਜਿਹੜਾ ਮਰਜ਼ੀ ਤੁਸੀਂ ਪਿੰਡ ਦਾ ਕੰਮ ਕਰਵਾ ਸਕਦੇ ਹੋ। ਲੇਕਿਨ ਹੁਣ 60-40 ਦੀ ਰੇਸ਼ੋ ਕਰ ਦਿੱਤੀ ਹੈ ਕਿ 60% ਜਿਹੜਾ ਹੈ ਕੇਂਦਰ ਦੀ ਸਰਕਾਰ, ਗਵਰਨਮੈਂਟ ਆਫ ਇੰਡੀਆ ਦੇਗੀ ਔਰ 40% ਜਿਹੜਾ ਹੈ ਸਟੇਟ ਗਵਰਨਮੈਂਟ ਦੇਗੀ। ਤੁਸੀਂ ਖੁਦ ਜਾਣਦੇ ਹੋ ਕਿ ਸੂਬੇ ਦੀ ਸਰਕਾਰ, ਸਟੇਟ ਗਵਰਨਮੈਂਟ ਦੇ ਉੱਤੇ ਇੰਨੇ ਫਾਈਨਾਂਸਿਸ ਨਹੀਂ ਹੈ ਕਿ ਉਹ ਇਸ ਚੀਜ਼ ਨੂੰ ਅੱਗੇ ਜਾਰੀ ਰੱਖ ਸਕਣ। ਸੋ ਇਹਦਾ ਮਤਲਬ ਸਾਫ਼ ਨਿਕਲਦਾ ਆ ਕਿ ਇਹ ਸੂਬੇ ਦੀ ਸਰਕਾਰਾਂ ਤੇ ਬੋਝ ਪਾਉਣਾ ਚਾਹੁੰਦੇ ਨੇ, ਅਲਟੀਮੇਟਲੀ ਇਹ ਸਕੀਮ ਨੂੰ ਬੰਦ ਕਰਨਾ ਚਾਹੁੰਦੇ ਆ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।